ਸਾਉਣ ਦੇ ਮਹੀਨੇ ਵਿੱਚ ਜਿੱਥੇ ਤੀਆਂ ਦਾ ਤਿਉਹਾਰ ਬੜਾ ਹਰ ਇੱਕ ਘਰ ਘਰ ਜੋਸ਼ੋ ਖਰੋਸ਼ ਨਾਲ ਮਨਾਇਆ ਜਾ ਰਿਹਾ ਹੈ, ਉੱਥੇ ਹੀ ਕੁਛ ਥਾਵਾਂ 'ਤੇ ਜਿਹੜਾ ਇਹ ਕਾਫੀ ਜ਼ਿਆਦਾ ਚਹਿਲ ਪਹਿਲ ਵੀ ਦੇਖਣ ਨੂੰ ਮਿਲਦੀ ਹੈ। ਜਿਵੇਂ ਕਿ ਅੱਜ ਕਾਲੇਕਾ ਹਵੇਲੀ ਦੇ ਵਿੱਚ ਇੱਥੇ ਤੀਆਂ ਦਾ ਤਿਉਹਾਰ ਮਨਾਇਆ ਗਿਆ ਹੈ। ਘਰਾਂ ਦੀਆਂ ਸਵਾਣੀਆਂ ਨੇ ਇੱਕ ਇੱਥੇ ਕਾਫੀ ਜ਼ਿਆਦਾ ਸੱਜ ਧੱਜ ਕੇ, ਨੱਚ ਟੱਪ ਕੇ, ਗਾ ਕੇ ਔਰ ਬੋਲੀਆਂ ਪਾ ਕੇ ਕਾਫੀ ਜ਼ਿਆਦਾ ਇੱਥੇ ਰੌਣਕ ਲਾਈ ਹੈ। ਅਸੀਂ ਤੁਹਾਨੂੰ ਇੱਥੋਂ ਦਾ ਨਜ਼ਾਰਾ ਦਿਖਾਉਂਦੇ ਹਾਂ, ਕਿਸ ਤਰ੍ਹਾਂ ਇਹਨਾਂ ਦੇ ਚਿਹਰਿਆਂ ਦੀਆਂ ਰੌਣਕਾਂ ਔਰ ਕਿਸ ਤਰ੍ਹਾਂ ਇੱਥੇ ਜਿਹੜੇ ਕਿ ਹਵੇਲੀ ਦੇ ਵਿੱਚ ਇਹਨਾਂ ਨੇ ਚਾਰ ਚੰਨ ਲਾਏ ਹੋਏ ਨੇ। ਖਾਣ ਪੀਣ ਦਾ ਪਕਵਾਨ ਵੀ ਇਹਨਾਂ ਨੇ ਤਿਆਰ ਕੀਤਾ ਹੋਇਆ ਹੈ, ਕਿਉਂਕਿ ਇੱਥੇ ਹੀ ਜਿਹੜਾ ਅੱਜ ਦਾ ਇਹਨਾਂ ਦਾ ਲੰਚ, ਬ੍ਰੇਕਫਾਸਟ ਤੇ ਡਿਨਰ ਵੀ ਕਰਨ ਦਾ ਸਿਲਸਿਲਾ ਲੱਗ ਰਿਹਾ ਹੈ, ਕਿਉਂਕਿ ਕਾਫੀ ਜ਼ਿਆਦਾ ਚਹਿਲ ਪਹਿਲ ਹੈ ਔਰ ਸੱਜ ਧੱਜ ਕੇ ਇੱਥੇ ਨੱਚ ਗਾ ਰਹੀਆਂ ਨੇ। ਤੁਹਾਨੂੰ ਇਸ ਵਾਸਤੇ ਦਿਖਾਣੇ ਗੱਲ ਵੀ। ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਕਾਫੀ ਰੰਗਾ ਰੰਗ ਤਿਉਹਾਰ ਹੈ। ਕਿਸ ਤਰ੍ਹਾਂ ਦੇ ਇੱਥੇ ਰੌਣਕ ਲਾਈ ਹੈ ਤੁਸੀਂ, ਜਿਹੜੇ ਕਿੱਥੋਂ ਕਿੱਥੋਂ ਦੇ ਤੁਸੀਂ ਜਿਹੜੀਆਂ ਇੱਥੇ ਤੁਸੀਂ ਪਹੁੰਚੇ ਹੋ?
ਸਰ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਉਣ ਦਾ ਮਹੀਨਾ ਚੱਲ ਰਿਹਾ, ਤਾਂ ਪੂਰੇ ਪੰਜਾਬ ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈਗਾ, ਕਿਉਂਕਿ ਸਾਡੇ ਪੰਜਾਬ ਦੇ ਸਾਉਣ ਦਾ ਇਹ ਲੜਕੀਆਂ ਦਾ, ਮੁਟਿਆਰਾਂ ਦਾ ਫੇਮਸ ਤਿਉਹਾਰ ਹੈਗਾ। ਤਾਂ ਅੱਜ ਅਸੀਂ ਵੀ ਪਾਤੜਾਂ ਸ਼ਹਿਰ ਦੀਆਂ ਲੇਡੀਜ਼ ਨੇ ਮਿਲ ਕੇ ਇੱਥੇ ਤੀਆਂ ਦਾ ਤਿਉਹਾਰ ਕਾਲੇਕਾ ਹਵੇਲੀ ਦੇ ਵਿੱਚ ਲਗਾਇਆ ਹੋਇਆ ਹੈਗਾ, ਜਿਸ ਵਿੱਚ ਸਾਰੀਆਂ ਲੇਡੀਜ਼ ਪੰਜਾਬੀ ਸੱਭਿਆਚਾਰ, ਜਿਵੇਂ ਤੁਸੀਂ ਦੇਖ ਰਹੇ ਹੋ, ਪੰਜਾਬੀ ਪਹਿਰਾਵੇ ਦੇ ਵਿੱਚ ਅਸੀਂ ਆਏ ਹੋਏ ਆਂਗੇ ਤੇ ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲਣ ਦੀ ਇੱਕ ਪਹਿਲ ਕਦਮੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਤਾਂ ਕਿ ਸਾਡੀਆਂ ਜਿਹੜੀਆਂ ਆਉਣ ਵਾਲੀਆਂ ਪੀੜ੍ਹੀਆਂ ਨੇ ਸਾਡੇ ਵਿਰਸੇ ਨੂੰ ਕਿਤੇ ਵਿਸਾਰ ਨਾ ਜਾਣ, ਉਹ ਇਹਨੂੰ ਯਾਦ ਰੱਖਣ ਤੇ ਇਸ ਤਰ੍ਹਾਂ ਜਿਹੜੇ ਤਿਉਹਾਰ ਨੇ ਸਾਡੇ ਪੰਜਾਬ ਦੀ ਜਿਹੜੀ ਸੱਭਿਆਚਾਰ ਤੇ ਵਿਰਸਾ ਹੈਗਾ, ਉਹਦੀ ਅਨਮੋਲ ਵਿਰਾਸਤ ਨੂੰ ਸਾਂਭਣ ਦੇ ਵਿੱਚ ਸਹਾਈ ਹੋ ਰਹੇ ਨੇ।
ਕੀ ਸੰਦੇਸ਼ ਦੇਣਾ ਚਾਹੋਗੇ ਹੋਰ ਜਿਹੜੀਆਂ?
ਹਾਂਜੀ, ਸੰਦੇਸ਼ ਤਾਂ ਇਹੀ ਹੈ ਸਰ, ਜਿਵੇਂ ਪਹਿਲਾਂ ਹੀ ਕਹਿ ਚੁੱਕੇ ਹਾਂ ਕਿ ਜਿਹੜਾ ਸਾਡਾ ਪੰਜਾਬੀ ਸੱਭਿਆਚਾਰ ਹੈ ਉਹ ਕਿਤੇ ਨਾ ਕਿਤੇ ਪੱਛਮੀ ਸੱਭਿਅਤਾ ਦੀ ਓੜ ਦੇ ਵਿੱਚ ਲੁਕਦਾ ਜਾ ਰਿਹਾ, ਛਿਪਦਾ ਜਾ ਰਿਹਾ। ਤਾਂ ਸਾਨੂੰ ਪੰਜਾਬ ਵਾਸੀਆਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲੀਏ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਵੀ ਸਾਡੇ ਪੰਜਾਬ ਦੇ ਵਿਰਸੇ ਨੂੰ ਯਾਦ ਰੱਖ ਸਕਣ ਤੇ ਉਹਦੇ ਨਾਲ ਉਹ ਵੀ ਉਨਾ ਹੀ ਮਾਣ ਜਿਹੜਾ ਮਹਿਸੂਸ ਕਰਨ ਜਿੰਨੀਆਂ ਕਿ ਪੁਰਾਣੀਆਂ ਪੀੜ੍ਹੀਆਂ ਮਾਣ ਮਹਿਸੂਸ ਕਰਦੀਆਂ ਸੀ। ਤੇ ਉਹਦੇ ਲਈ ਜਿਹੜੇ ਇਹੋ ਜਿਹੇ ਛੋਟੇ ਛੋਟੇ ਪ੍ਰੋਗਰਾਮ ਨੇ ਪੂਰੇ ਪੰਜਾਬ ਪੱਧਰ 'ਤੇ ਜਿਹੜੇ ਹੋਣੇ ਚਾਹੀਦੇ ਆ। ਸਾਡੀਆਂ ਵਿਦੇਸ਼ਾਂ 'ਚ ਵਸਦੀਆਂ ਭੈਣਾਂ ਵੀ ਜਿਹੜੀਆਂ ਨੇ ਇਸ ਤਿਉਹਾਰ ਨੂੰ ਬਹੁਤ ਹੀ ਚਾਅ ਨਾਲ ਮਨਾ ਰਹੀਆਂ ਨੇਗੀਆਂ। ਤੇ ਜਿਹੜਾ ਇਹ ਸਾਉਣ ਦਾ ਤਿਉਹਾਰ ਹੈ, ਧੀਆਂ ਦੇ ਲਈ, ਕੁੜੀਆਂ ਦੇ ਲਈ, ਵਿਆਹੀਆਂ ਮੁਟਿਆਰਾਂ ਦੇ ਲਈ, ਉਹ ਪੇਕੇ ਆਉਂਦੀਆਂ ਨੇਗੀਆਂ ਤੇ ਖੁਸ਼ੀ ਦੇ ਨਾਲ ਮਨਾਇਆ ਜਾਂਦਾ ਹੈ ਬਹੁਤ ਹੀ।
ਕਿੰਨੇ ਕੁ ਦਿਨ ਤੋਂ ਚੱਲ ਰਹੀਆਂ ਸੀ ਇਹ ਤਿਆਰੀਆਂ ਇਹਨਾਂ ਦੀਆਂ?
ਤਿਆਰੀਆਂ ਤਾਂ ਸਰ ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਇਹਦੇ ਵਿੱਚ ਮੋਸਟਲੀ ਜਿਹੜੀਆਂ ਨੇ ਹਾਊਸ ਵਾਈਫਸ ਨੇਗੀਆਂ, ਤਾਂ ਇੱਕ ਦੋ ਮੈਂਬਰ ਜਿਹੜੇ ਅੱਗੇ ਲੱਗ ਕੇ ਇਸ ਪ੍ਰੋਗਰਾਮ ਨੂੰ ਔਰਗਨਾਈਜ਼ ਕਰਵਾਉਂਦੇ ਨੇ। ਤਾਂ ਆਪਣੇ ਪੱਧਰ 'ਤੇ ਕੋਈ ਤਿਆਰੀਆਂ ਬਹੁਤੀਆਂ ਨਹੀਂ ਅਸੀਂ ਪਹਿਲਾਂ ਕਰ ਸਕਦੇ, ਕਿਉਂਕਿ ਸਾਰੀਆਂ ਔਰਤਾਂ ਨੂੰ ਜਿਹੜਾ ਹੈ ਘਰੇਲੂ ਕੰਮਾਂ ਤੋਂ, ਕੁਛ ਜੋਬਸ ਵਾਲੀਆਂ ਹੁੰਦੀਆਂ, ਤਾਂ ਬਹੁਤ ਥੋੜ੍ਹੇ ਸਮੇਂ ਦੇ ਵਿੱਚ ਹੀ ਅਸੀਂ ਇੱਕ ਦੋ ਦਿਨ ਦੇ ਵਿੱਚ ਹੀ ਇਹ ਪ੍ਰੋਗਰਾਮ ਨੂੰ ਤਿਆਰ ਕੀਤਾ ਹੈਗਾ। ਅਤੇ ਇੱਥੇ ਸਾਨੂੰ ਇਹਨਾਂ ਨੇ ਜਿਵੇਂ ਕਾਲੇਕਾ ਹਵੇਲੀ ਬਹੁਤ ਵਧੀਆ ਇੱਕ ਪਲੇਟਫਾਰਮ ਔਰਗਨਾਈਜ਼ ਕਰਵਾ ਰਹੀ ਹੈ, ਸਾਰੇ ਸ਼ਹਿਰ ਦੀਆਂ ਲੇਡੀਜ਼ ਛੋਟੇ ਛੋਟੇ ਗਰੁੱਪਸ ਦੇ ਵਿੱਚ ਇੱਥੇ ਫੰਕਸ਼ਨ ਜਿਹੜਾ ਸਾਉਣ ਦਾ ਪੂਰਾ ਮਹੀਨਾ ਇੱਥੇ ਤਿਉਹਾਰ ਜਿਹੜਾ ਤੀਆਂ ਦਾ ਮਨਾਇਆ ਗਿਆ ਹੈਗਾ, ਅਤੇ ਇਹਨਾਂ ਦੀ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਇੱਕ ਸ਼ਹਿਰ ਨੂੰ ਇਹੋ ਜਿਹਾ ਜਿਹੜਾ ਪਲੇਟਫਾਰਮ ਦਿੱਤਾ ਕਿ ਜਿੱਥੇ ਔਰਤਾਂ ਆਪਣੇ ਸਮੇਂ ਨੂੰ ਸਮੇਂ 'ਚੋਂ ਸਮਾਂ ਕੱਢ ਕੇ ਆਪਣੇ ਲਈ ਵੀ ਸਮਾਂ ਕੱਢ ਰਹੀਆਂ ਨੇ ਅਤੇ ਆਪਣੇ ਸੱਭਿਆਚਾਰ ਦਾ ਆਨੰਦ ਵੀ ਮਾਣ ਰਹੀਆਂ ਨੇ।